ਪਰ ਸਾਡੇ ਸਮਾਣਾ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਵਰਲਡ ਕੇਅਰ ਸੈਂਟਰ ਵਾਲੇ ਡਾਕਟਰ ਧਾਲੀਵਾਲ ਸਾਹਿਬ ਆਪ 1:30 ਵਜੇ ਪਹੁੰਚ ਜਾਣਗੇ। ਉਹਨਾਂ ਨੇ ਇੱਥੇ ਆ ਕੇ ਸਾਡੇ ਸਮਾਣਾ ਵਾਸੀਆਂ ਨੂੰ ਜੋ ਇੱਕ ਘਰ ਬੈਠਿਆਂ ਨੂੰ ਇਹ ਸਹੂਲਤ ਦਿੱਤੀ ਹੈ, ਇੱਕ ਬਹੁਤ ਹੀ ਬਾਮਿਸਾਲ ਕੰਮ ਹੈ।
ਪਰਿਵਾਰ ਵੱਲੋਂ, ਸਿੰਘ ਸੇਵਾ ਫਾਊਂਡੇਸ਼ਨ ਵੱਲੋਂ ਅੱਜ ਇੱਕ ਕੈਂਪ ਨੈਣਾਂ ਆਰੀਆ ਧਰਮਸ਼ਾਲਾ ਲਗਾਇਆ ਗਿਆ ਹੈ। ਮੈਂ ਸਾਰੇ ਦੋਨੇ ਪਰਿਵਾਰਾਂ ਦਾ, ਦੋਨੋਂ ਸੰਸਥਾਵਾਂ ਦਾ ਬਹੁਤ ਧੰਨਵਾਦ ਕਰਦਾ।
ਬੱਚੇ ਕ੍ਰਿਸ਼ਨਾ ਬਾਂਸਲ ਦੀ ਯਾਦ ਵਿੱਚ ਜੋ ਜਾਗਰੂਕਤਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਹੀ ਇੱਕ ਚੰਗਾ ਉਪਰਾਲਾ ਹੈ ਜੀ। ਸਾਡਾ ਨੰਨਾ ਮੁੰਨਾ ਬੱਚਾ ਕ੍ਰਿਸ਼ਨਾ ਬਾਂਸਲ, ਉਹਨਾਂ ਦੀ ਯਾਦ 'ਚ ਉਹਨਾਂ ਦੇ ਦਾਦਾ ਜੀ ਮੇਰੇ ਨਾਲ ਖੜ੍ਹੇ ਨੇ। ਪਰਿਵਾਰ ਵੱਲੋਂ ਜੋ ਇਹ ਇੱਕ ਵਧੀਆ ਸ਼ਲਾਘਾਯੋਗ ਕਦਮ ਹੈ ਮੈਂ ਸਮਝੂੰਗੀ, ਕਿਉਂਕਿ ਅੱਜ ਦੇ ਜ਼ਮਾਨੇ 'ਚ ਆਪਾਂ ਦੇਖ ਰਹੇ ਹਾਂ ਬਹੁਤ ਸਾਰੀਆਂ ਜਿਹੜੇ ਸਰੀਰਕ ਕਸ਼ਟ ਵਧੇ ਨੇ, ਬਹੁਤ ਬਿਮਾਰੀਆਂ ਵਧੀਆਂ ਨੇ, ਪਰ ਸਾਡੇ ਸਮਾਣਾ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਵਰਲਡ ਕੇਅਰ ਸੈਂਟਰ ਵਾਲੇ ਡਾਕਟਰ ਧਾਲੀਵਾਲ ਸਾਹਿਬ ਆਪ 1:30 ਵਜੇ ਪਹੁੰਚ ਜਾਣਗੇ। ਉਹਨਾਂ ਨੇ ਇੱਥੇ ਆ ਕੇ ਸਾਡੇ ਸਮਾਣਾ ਵਾਸੀਆਂ ਨੂੰ ਜੋ ਇੱਕ ਘਰ ਬੈਠਿਆਂ ਨੂੰ ਇਹ ਸਹੂਲਤ ਦਿੱਤੀ ਹੈ, ਇੱਕ ਬਹੁਤ ਹੀ ਬਾਮਿਸਾਲ ਕੰਮ ਹੈ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਉਹ ਬੱਚਾ ਸਾਡੇ ਚਾਹੇ ਨਹੀਂ ਰਿਹਾ, ਪਰ ਉਸ ਬੱਚੇ ਦੀ ਯਾਦ 'ਚ ਜੋ ਪਰਿਵਾਰ ਨੇ ਅੱਜ ਇਹ ਕੈਂਪ ਜਿਹੜਾ ਹੈ ਇੱਕ ਆਰਗੇਨਾਈਜ਼ ਕੀਤਾ ਹੈ, ਬਹੁਤ ਹੀ ਚੰਗਾ ਕੰਮ ਹੈ। ਤੇ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੀ ਹਾਂ ਕਿ ਉਹ ਕ੍ਰਿਸ਼ਨਾ ਸਾਡੇ ਇਸ ਪਰਿਵਾਰ 'ਚ ਦੁਬਾਰਾ ਬਾਬਾ ਜੀ ਵਾਪਸ ਦਿਓ, ਉਸੇ ਬੱਚੇ ਦਾ ਰੂਪ ਦੁਬਾਰਾ ਇਸ ਪਰਿਵਾਰ 'ਚ ਆਵੇ। ਇਹੀ ਅੱਜ ਇਸ ਬੱਚੇ ਨੂੰ ਸ਼ਰਧਾਂਜਲੀ ਮੈਂ ਦੇਵਾਂਗੀ।
ਅੱਜ ਮੈਡਮ, ਅੱਜ ਵਰਲਡ ਕੇਅਰ ਸੈਂਟਰ ਵੱਲੋਂ ਇੱਥੇ ਕੈਂਸਰ ਦਾ ਜਿਹੜਾ ਮਤਲਬ ਕੈਂਪ ਲਗਾਇਆ ਗਿਆ ਹੈ।
ਜੀ।
ਉਸ ਕੈਂਪ ਦੇ ਵਿੱਚ ਹੁਣ ਤੱਕ ਕਿੰਨੇ ਮਤਲਬ ਲੋਕਾਂ ਨੂੰ?
ਸਰ, 250 ਪਲੱਸ ਹੋ ਗਏ ਨੇ। ਹਾਲੇ ਵੀ ਆ ਰਹੇ ਨੇ ਲੋਕੀ ਤੇ ਇੱਥੇ 400 ਦੇ ਕਮ ਸੇ ਕਮ, 400 ਦੇ ਲਗਭਗ ਆ ਜਾਣਗੇ ਲੋਕੀ। ਮਤਲਬ ਹਾਲੇ 250 ਚੈੱਕ ਹੋ ਗਏ ਨੇ।
ਹੋਰ ਕੀ ਕੀ ਤੁਸੀਂ ਸੁਵਿਧਾ ਦੇ ਰਹੇ ਹੋ?
ਸਰ, ਇਹਦੇ ਵਿੱਚ ਸੱਤ ਤਰ੍ਹਾਂ ਦੇ ਟੈਸਟ ਅਸੀਂ ਕਰਦੇ ਹਾਂ, ਜਿਹਦੇ ਵਿੱਚੋਂ ਮੈਮੋਗ੍ਰਾਫੀ ਟੈਸਟ ਹੁੰਦਾ ਹੈ, ਪੈਪ ਸਮੀਅਰ ਟੈਸਟ ਹੈ, PSA ਹੈ, ਬਲੱਡ ਟੈਸਟ ਹੈ ਔਰ ਔਰਲ ਸਕਰੀਨਿੰਗ ਹੈ, ਬੋਨ ਡੈਂਸਿਟੀ ਟੈਸਟ ਹੈ। ਨਾਲ ਦੇ ਨਾਲ ਜਨਰਲ ਮੈਡੀਸਨ ਵੀ ਤੁਹਾਨੂੰ ਮਿਲਦੀ ਹੈ 5 ਤੋਂ 10 ਦਿਨਾਂ ਦੀ ਔਰ BP sugar ਵੀ ਚੈੱਕ ਹੋ ਰਿਹਾ।
ਜ਼ਿਲ੍ਹੇ ਪਟਿਆਲੇ ਦੇ ਵਿੱਚ ਹੁਣ ਤੱਕ ਕਿੰਨੇ ਕੈਂਪ ਲਗਾ ਲਏ?
ਸਰ, ਪਟਿਆਲੇ ਦੇ ਵਿੱਚ ਅਸੀਂ 11 ਕੈਂਪ ਲਗਾ ਰਹੇ ਨੇ। ਅੱਜ ਸਾਡਾ ਇੱਥੇ, ਸੌਰੀ, ਅੱਜ ਸਾਡਾ ਇੱਥੇ 10ਵਾਂ ਕੈਂਪ ਹੈ, ਠੀਕ ਹੈ। ਟੋਟਲ ਅਸੀਂ ਪਟਿਆਲੇ ਵਿੱਚ 20 ਕੈਂਪ ਲਗਾਣੇ ਨੇ।
ਤੇ ਪੇਸ਼ੈਂਟ ਕਿੰਨੇ ਕੁ ਜਾਗਰੂਕ ਹੋ ਰਹੇ ਨੇ?
ਸਰ, ਪੇਸ਼ੈਂਟ ਕਾਫੀ ਜਾਗਰੂਕ ਹੋ ਰਹੇ ਨੇ ਕਿਉਂਕਿ ਐਡਵਰਟਾਈਜ਼ਮੈਂਟ ਕਾਫੀ ਜ਼ਿਆਦਾ ਹੋ ਰਹੀ ਹੈ, ਲੋਕਾਂ ਨੂੰ ਪਤਾ ਲੱਗ ਰਿਹਾ ਹੈ ਕਿ ਵਰਲਡ ਕੈਂਸਰ ਕੇਅਰ ਟੀਮ ਅੱਜ ਪਟਿਆਲੇ ਵਿੱਚ ਪਹੁੰਚੀ ਹੋਈ ਹੈ ਤੇ ਕਾਫੀ ਦੂਰੋਂ ਦੂਰੋਂ ਲੋਕੀ ਆ ਰਹੇ ਨੇ ਇੱਥੇ।
ਜਿਹੜੇ ਕਹਿੰਦੇ ਨੇ ਕਿ ਬੜੀ ਡੇਂਜਰਸ ਹੈ ਰੋਗ ਹੈ, ਉਹਦੇ ਬਾਰੇ ਤੁਸੀਂ ਕਿਵੇਂ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕਿਵੇਂ ਸਕੀਮ ਲਿਆਉਣਾ ਚਾਹੁੰਦੇ ਹੋ? ਇਹ ਬੜੀ ਡੇਂਜਰਸ ਰੋਗ ਹੈ ਇਹ।
ਜੀ।
ਇਹ ਕਿਹੜੇ ਸਕੀਮ ਲਿਆਉਣਾ ਚਾਹੁੰਦੇ ਹੋ?
ਸਰ, ਇਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਸਾਨੂੰ ਪ੍ਰੋਪਰ ਪਤਾ ਹੋਣਾ ਚਾਹੀਦਾ ਆ, ਠੀਕ ਆ, ਆਪਣੇ ਤੁਹਾਨੂੰ ਕਿਵੇਂ ਤੁਸੀਂ ਖਾਣਾ ਪੀਣਾ ਆਪਣਾ ਸਹੀ ਕਰਨਾ ਪੈਣਾ, ਇਹ ਤੁਹਾਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਲੋਕਾਂ ਵਿੱਚ, ਜੋ ਅਸੀਂ ਅੱਜ ਅਵੇਅਰ ਕਰਨ ਆਏ ਹੋਏ ਹਾਂ ਇੱਥੇ।
ਇਹ ਕਿਹੜੇ ਸਾਲ ਤੋਂ ਸ਼ੁਰੂ ਹੋਈ ਸੀਗੀ ਜੀ ਇਹਦੀ ਸਥਾਪਨਾ ਵਰਲਡ ਕੇਅਰ?
ਸਰ, 2012 ਵਿੱਚ ਸਟਾਰਟਿੰਗ ਸੀਗੀ ਇਹਦੀ ਔਰ ਹੁਣ 2025 ਚੱਲ ਰਿਹਾ ਹੈ ਤੇ ਕੰਟੀਨਿਊ ਕੰਮ ਕਰ ਰਿਹਾ ਹੈ।
ਪ੍ਰਧਾਨ ਜੀ, ਅੱਜ ਮਾਤਾ ਨੈਣਾਂ ਆਰੀਆ ਧਰਮਸ਼ਾਲਾ ਦੇ ਵਿੱਚ ਤੁਸੀਂ ਕੈਂਪ ਦੌਰਾਨ ਸ਼ਿਰਕਤ ਕੀਤੀ ਹੈ, ਕੀ ਕਹੋਗੇ?
ਅੱਜ ਸਾਡਾ ਬੱਚਾ ਕ੍ਰਿਸ਼ਨਾ, ਜੋ ਗੁੱਲੂ ਜੀ ਦਾ ਪੁੱਤ ਹੈ ਤੇ ਮੇਰੇ ਭਤੀਜ ਵਰੁਣ ਦਾ ਬੇਟਾ ਸੀਗਾ, ਉਹ ਇੱਕ ਐਕਸੀਡੈਂਟ 'ਚ ਪਿੱਛੇ ਜੇ ਸਮਾਣੇ ਦੇ ਸੜਕ ਹਾਦਸੇ 'ਚ ਇੱਕ 'ਚ ਸੱਤ ਬੱਚੇ ਸਮਾਣੇ ਦੇ, ਉਹਨਾਂ ਵਿੱਚੋਂ ਇੱਕ ਇਹ ਸੀਗਾ ਤੇ ਇੱਕ ਡਰਾਈਵਰ ਜਦੋਂ ਡੈਥ ਹੋਈ ਸੀਗੀ। ਅੱਜ ਉਹਦੀ ਮਿੱਠੀ ਯਾਦ ਵਿੱਚ ਪਰਿਵਾਰ ਵੱਲੋਂ, ਸਿੰਘ ਸੇਵਾ ਫਾਊਂਡੇਸ਼ਨ ਵੱਲੋਂ ਅੱਜ ਇੱਕ ਕੈਂਪ ਨੈਣਾਂ ਆਰੀਆ ਧਰਮਸ਼ਾਲਾ ਲਗਾਇਆ ਗਿਆ ਹੈ। ਮੈਂ ਸਾਰੇ ਦੋਨੇ ਪਰਿਵਾਰਾਂ ਦਾ, ਦੋਨੋਂ ਸੰਸਥਾਵਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨਾਂ ਨੇ ਉਸ ਬੱਚੇ ਦੀ, ਦੇਖੋ ਸਾਡਾ ਬੱਚਾ ਉਹ ਚਲਾ ਗਿਆ, ਪਰ ਆਉਣ ਵਾਲੇ ਜਿਹੜੇ ਹੋਰ ਬੱਚੇ ਆ, ਉਹਨਾਂ ਦੇ ਬੱਚੇ ਨੇ, ਬਜ਼ੁਰਗ ਨੇ, ਕੋਈ ਵੀ ਹੈ ਵੀ ਕੈਂਸਰ ਕਾਰਨ, ਅੱਜ ਕੈਂਸਰ ਦਾ ਕੋਹੜ ਹੈ ਪੰਜਾਬ 'ਚ। ਤੁਸੀਂ ਦੇਖ ਰਹੇ ਹੋ ਕਿੰਨੀ ਆਪਣੇ ਏਰੀਏ 'ਚ ਵੀ ਕੈਂਸਰ ਦੀਆਂ ਕਿੰਨੀਆਂ ਬਣੇ। ਅੱਜ ਸਵੇਰ ਦੇ ਦੇਖੋ ਉਰੇ ਕਿੰਨੇ ਪੇਸ਼ੈਂਟ ਕੈਂਸਰ ਵਾਸਤੇ ਚੈੱਕਅਪ ਵਾਸਤੇ ਵੀ ਆ ਰਹੇ ਨੇ, ਸਾਰੇ ਤਰ੍ਹਾਂ ਦੇ ਚੈੱਕਅਪ ਹੋ ਰਹੇ ਨੇ। ਮੈਂ ਇਹਨਾਂ ਦਾ ਦੁਬਾਰਾ ਤੋਂ ਬਹੁਤ ਧੰਨਵਾਦ ਕਰਦਾ ਤੇ ਸਪੈਸ਼ਲੀ ਧੰਨਵਾਦ ਡਾਕਟਰ ਧਾਲੀਵਾਲ ਜੀ ਦਾ ਕਰਦਾ, ਜੋ ਆਪਣੀ ਕੈਂਸਰ ਸੈਂਟਰ ਜਿਹੜਾ ਚਲਾ ਰਹੇ ਨੇ, ਵਰਲਡ ਕੈਂਸਰ ਸੈਂਟਰ ਇਹ ਚਲਾ ਰਹੇ ਨੇ। ਇਹ ਜਿਹੜਾ ਸਮਾਜ ਦੀ ਐਡੀ ਵੱਡੀ ਸੇਵਾ ਇਹ ਕਰ ਰਹੇ ਨੇ। ਦੇਖੋ, ਵਰਲਡ 'ਚ ਵੀ ਲਾ ਰਹੇ ਨੇ। ਪਹਿਲਾਂ ਸਾਡੇ ਸਮਾਣੇ ਗੁਣੀ ਵੜੈਚ ਹੋਰਾਂ ਨੇ ਲਵਾਇਆ ਸੀਗਾ, ਅੱਜ ਸਾਡੇ ਗੁੱਲੂ ਵੀਰ ਜੀ ਹੋਰੀ ਲਵਾ ਰਹੇ ਨੇ, ਸਿੰਘ ਸੇਵਾ ਫਾਊਂਡੇਸ਼ਨ ਵਾਲੇ ਲਵਾ ਰਹੇ ਨੇ ਰਲ ਕੇ ਇਕੱਠੇ। ਇਹਨਾਂ ਦਾ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ ਕਰਦਾ।